ਜਨਮਦਿਨ ਵਾਲੇ ਦਿਨ ਹੀ ਮੁੰਡੇ ਦੀ ਪਾਰਟੀ ਦੇ ਦੌਰਾਨ ਦੂਸਰੇ ਮੁੰਡੇ ਦੀ ਜਾਨ ਲੈਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪਤਾ ਲੱਗਿਆ ਕਿ ਕੋਈ ਪੁਰਾਣੀ ਰੰਜਿਸ਼ ਦੇ ਚਲਦੇ ਹੋਏ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪਰ ਬੜੀ ਹੀ ਬੇਰਹਿਮੀ ਦੇ ਨਾਲ ਹਥੌੜਿਆਂ ਦੇ ਨਾਲ ਕਈ ਵਾਰ ਕੀਤੇ ਗਏ ਅਤੇ ਇਸ ਮੁੰਡੇ ਦੀ ਜਾਨ ਲੈ ਲਈ ਗਈ। ਪਟਿਆਲਾ ਦੇ ਘਲੋੜੀ ਗੇਟ ਦੇ ਨਜ਼ਦੀਕ ਪੈਂਦੇ ਸੰਜੇ ਕਲੋਨੀ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਜਨਮ ਦਿਨ ਦੀ ਪਾਰਟੀ ਦੇ ਦੌਰਾਨ ਸ਼ਰਾਬ ਪੀ ਰਹੇ ਵਿਅਕਤੀਆਂ ਦੇ ਵੱਲੋਂ ਪੁਰਾਣੀ ਰੰਜਿਸ਼ ਦਾ ਬਦਲਾ ਲੈਣ ਦੇ ਲਈ ਉਹਨਾਂ ਦੀ ਹੀ ਕਲੋਨੀ ਤੋਂ ਲੰਘ ਰਹੇ ਇੱਕ ਵਿਅਕਤੀ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਹਥੌੜੇ ਅਤੇ ਸੋਟੀਆਂ ਦੇ ਨਾਲ ਕਈ ਵਾਰ ਕੀਤੇ ਗਏ, ਜਿਸ ਦੇ ਕਾਰਨ ਅਵਤਾਰ ਸਿੰਘ ਤਾਰੀ ਨਾਮਕ ਇਸ ਮੁੰਡੇ ਨੂੰ ਪਹਿਲਾਂ ਜ਼ਖਮੀ ਕੀਤਾ ਗਿਆ ਤੇ ਬਾਅਦ ਦੇ ਵਿੱਚ ਉਸ ਨੇ ਦਮ ਤੋੜ ਦਿੱਤਾ। ਇਸ ਪੂਰੀ ਘਟਨਾ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਪਤਾ ਇਹੀ ਲੱਗਿਆ ਕਿ ਜਨਮ ਦਿਨ ਦੀ ਪਾਰਟੀ ਦੇ ਦੌਰਾਨ ਸ਼ਰਾਬ ਪਿਲਾਈ ਜਾ ਰਹੀ ਸੀ, ਜਿਸ ਦੇ ਚਲਦੇ ਹੋਏ ਨੌਜਵਾਨਾਂ ਦੇ ਵੱਲੋਂ ਤਾਰੀ ਦੀ ਜਾਨ ਲਈ ਗਈ ਹੈ, ਜਿਸ ਤੋਂ ਬਾਅਦ ਪਿਓ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ ਨੇ ਅਤੇ ਪੁਲਿਸ ਨੇ ਇਸ ਸੰਬੰਧੀ ਜਾਂਚ ਪੜਤਾਲ ਦੇ ਵਿੱਚ ਕਿਹੜੇ ਪਹਿਲੂਆਂ ਨੂੰ ਦੇਖਿਆ, ਜਾਣ ਲੈਂਦੇ ਹਾਂ।
ਹਾਂਜੀ ਸਰ, ਜਿਹੜਾ ਮਾਮਲਾ ਸਾਹਮਣੇ ਆਇਆ ਹੈ, ਕੀ ਪੂਰਾ ਮਾਮਲਾ ਹੈ?
ਹਾਂਜੀ, ਸਾਨੂੰ ਇੱਕ ਰਾਤ ਇੰਟੀਮੇਸ਼ਨ ਆਈ ਸੀ ਡਿਵੀਜ਼ਨ ਨੰਬਰ 2 ਵਿਖੇ ਸੰਜੇ ਕਲੋਨੀ ਵਿਖੇ ਲੜਾਈ ਝਗੜਾ ਹੋਣ ਦੀ, ਜਿਸ ਤੇ ਜਾ ਕੇ ਉੱਥੇ ਵੈਰੀਫਾਈ ਕੀਤਾ ਗਿਆ, ਇੱਕ ਅਵਤਾਰ ਸਿੰਘ ਤਾਰੀ ਪੁੱਤਰ ਸ਼ਿੰਦਰ ਸਿੰਘ ਨਾਂ ਦਾ ਵਿਅਕਤੀ ਇੰਜਰਡ ਹੋਇਆ ਸੀ ਉੱਥੇ ਲੜਾਈ ਝਗੜੇ ਦੌਰਾਨ, ਜਿਸ ਨੂੰ ਉੱਥੇ ਲੋਕਾਂ ਦੀ ਮਦਦ ਨਾਲ ਐਂਬੂਲੈਂਸ ਰਾਹੀਂ ਉੱਥੇ ਰਜਿੰਦਰਾ ਹਸਪਤਾਲ ਪਟਿਆਲਾ ਦਾਖਲ ਕਰਾਇਆ ਗਿਆ ਤੇ ਜਿੱਥੇ ਉਸ ਦੀ ਦੌਰਾਨੇ ਇਲਾਜ ਮੌਤ ਹੋ ਚੁੱਕੀ ਹੈ। ਤੇ ਜਿਸ ਦੇ ਬਾਬਤ ਅਸੀਂ ਮੁਕੱਦਮਾ ਥਾਣਾ ਕੋਤਵਾਲੀ ਵਿਖੇ ਅੰਡਰ ਸੈਕਸ਼ਨ 302 ਅਸੀਂ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਕਿੰਨੇ ਕੁ ਵਿਅਕਤੀਆਂ ਦਾ ਮਾਮਲਾ ਦਰਜ ਹੋਇਆ?
ਇਹ ਕਰੀਬ ਕੁੱਲ ਮਿਲਾ ਕੇ 30-35 ਵਿਅਕਤੀਆਂ ਨੇ ਜੋ ਹਮਲਾ ਕੀਤਾ, ਜੋ ਉੱਥੇ ਵੈਰੀਫਾਈ ਕਰਨ ਦੇ ਸਾਹਮਣੇ ਆਇਆ।
ਕਾਰਨ ਸਰ ਲੱਗਿਆ ਕੁਝ ਪਤਾ ਲੜਾਈ ਦਾ ਕੋਈ?
ਕਾਰਨ ਇਹਨਾਂ ਦੀ ਦੋਨਾਂ ਵਿਅਕਤੀਆਂ ਦੀ ਆਪਸ ਦੇ ਵਿੱਚ ਲੜਾਈ ਝਗੜੇ ਦੇ ਮੁਕੱਦਮੇ ਦਰਜ ਨੇ ਕਾਫੀ, ਮ੍ਰਿਤਕ ਤੇ ਵੀ, ਦੋਸ਼ੀਆਂ ਤੇ ਵੀ, ਤੇ ਆਪਸ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਸੀ।
ਪਹਿਲਾਂ ਵੀ ਜੇਲ੍ਹ ਤੋਂ ਇਹ ਪਾਰਟੀਆਂ ਜਾ ਕੇ ਆਈਆਂ ਨੇ?
ਹਾਂਜੀ, ਬਿਲਕੁਲ।
ਸਰ, ਇਹ ਕਰਦਾ ਕੀ ਸੀਗਾ ਜਿਹੜਾ ਮ੍ਰਿਤਕ ਸੀਗਾ?
ਇਹ ਫਿਲਹਾਲ ਤਾਂ ਜੋ ਉੱਥੇ ਵੈਰੀਫਾਈ ਕਰਨ ਦੇ ਪਤਾ ਇਹਨੇ ਕੋਈ ਉੱਥੇ ਜਾਨਵਰ ਵਗੈਰਾ ਹੀ ਰੱਖੇ ਸੀ, ਵਿਹਲੇ ਟਾਈਪ ਹੀ ਸੀ।
ਸਰ, ਇਹ ਜਿਹੜੀ ਇਹ ਲੜਾਈ ਹੋਈ ਹੈ, ਕਾਰਨ ਕੀ ਸੀਗਾ ਉੱਥੇ? ਕਿਉਂਕਿ ਕਹਿੰਦੇ ਪਾਰਟੀ ਪੂਰਟੀ ਵੀ ਹੋ ਰਹੀ ਸੀ।
ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।